ਪਬਲਿਕ ਨਾਲ ਮੀਟਿੰਗ ਦਾ ਜਿਹੜਾ ਪ੍ਰੋਗਰਾਮ ਬਣਾਇਆ ਗਿਆ ਸੀ ਨਾੜੀਓ ਗੱਡੀਪੀ ਸਾਹਿਬ ਵੱਲੋਂ ਸੰਪਰਕ ਮਹਮ ਜਿਹੜੀ ਚਲਾਈ ਗਈ ਕਿ ਪਬਲਿਕ ਦੇ ਨਾਲ ਲੋਕਾਂ ਦੇ ਨਾਲ ਸੰਪਰਕ ਕਰੋ ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਸੁਣ ਕੇ ਉਹਨਾਂ ਦਾ ਹੱਲ ਕਰੋ ਜਿਹੜਾ ਉਹਨਾਂ ਦੇ ਮਨ ਦੇ ਵਿੱਚ ਡਾਊਟ ਨੇ ਉਹਨਾਂ ਨੂੰ ਦੂਰ ਕਰੀਏ ਤੇ ਜਿਹੜੀ ਉਹਨਾਂ ਨੂੰ ਕਿਸੇ ਤਰੀਕੇ ਕੋਈ ਪੁਲਿਸ ਤੋਂ ਡਰ ਲੱਗਦਾ ਹੈ ਮੁੰਦੇ ਬਾਰੇ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਜਾਵੇ ਦੇਖੋ ਪੁਲਿਸ ਤੁਹਾਡੇ دوست ਤੇ ਤੁਹਾਡੇ ਪਰਿਵਾਰਾਂ ਚੋਂ ਐ ਸੋਸਾਇਟੀ ਚੋਂ ਐ ਤੁਸੀਂ ਜਦੋਂ ਮਰਜ਼ੀ ਆ ਕੇ ਪੁਲਿਸ ਨੂੰ ਜਿਹੜੇ ਲੋਕ ਆ ਕੇ ਇਨਫੋਰਮੇਸ਼ਨ ਦੇ ਸਕਦੇ ਆ ਤੇ ਮੇਨ ਮੁੱਦਾ ਜਿਹੜਾ ਕ੍ਰਾਈਮ ਬਾਰੇ ਲੋਕਾਂ ਨੇ ਕਿਹਾ ਉਹਦੇ ਬਾਰੇ ਲੋਕਾਂ ਦੇ ਵਿਚਾਰ ਵੀ ਸੁਣੇ ਨੇ ਔਰ ਉਹਨਾਂ ਨੂੰ ਦੱਸਿਆ ਕਿ ਇਹ ਜਿਹੜਾ ਨਸ਼ਾ ਹੈ ਜਾਂ ਹੋਰ ਕ੍ਰਾਈਮ ਹੈ ਏ ਸਾਰੀ ਸੋਸਾਇਟੀ ਦੇ ਲੋਕ ਇਕੱਠੇ ਹੋ ਕੇ ਆਪ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਨੈਤਿਕਤਾ ਦੇ ਆਧਾਰ ਤੇ ਉੱਤੇ ਆਪਾਂ ਕੰਮ ਕਰੀਏ ਤਾਂ ਇਹ ਸੋਸਾਇਟੀ ਨੂੰ ਆਪਾਂ ਨਸ਼ਾ ਮੁਕਤ ਵੀ ਕਰ ਸਕਨੇ ਆਂ ਔਰ ਚੰਗਾ ਸਮਾਜ ਚੰਗਾ ਸਮਾਜ ਜਿਹੜਾ ਅਸੀਂ ਵਧੀਆ ਨਿਰੋਵਾ ਸਮਾਜ ਬਣਾ ਸਕਨੇ ਆਂ ਵਧੀਆ ਸੋਸਾਇਟੀ ਬਣਾ ਸਕਨੇ ਆਂ ਇਹਦੇ ਸਾਰਿਆਂ ਦੇ ਪਬਲਿਕ ਦਾ ਪ੍ਰੈਸ ਦਾ ਹਰੇਕ ਵਰਗ ਦਾ ਨਾਲ ਜਿਹੜਾ ਸਹਿਯੋਗ ਜ਼ਰੂਰੀ ਹੈ ਇੰਦੇ ਸਬੰਧ ਦੇ ਵਿੱਚ ਹੀ ਅੱਜ ਜਿਹੜੀ ਇੱਥੇ ਮੀਟਿੰਗ ਕੀਤੀ ਸੀ ਇਹ سلسلہ ਇਸ ਤਰ੍ਹਾਂ ਹੀ ਮੀਟਨਾਂ ਦਾ ਜਾਰੀ ਰਹੇਗਾ ਲੋਕਾਂ ਦੇ ਅਸੀਂ ਵਿਚਾਰ ਸੁਣਦੇ ਰਵਾਂਗੇ ਜੜੀਆਂ ਉਹਨਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰਦੇ ਰਵਾਂਗੇ ਔਰ ਉਹਨਾਂ ਦੇ ਸਹਿਯੋਗ ਦੀ ਮੰਗ ਹਮੇਸ਼ਾ ਪੁਲਿਸ ਵੱਲੋਂ ਕੀਤੀ ਜਾਏਗੀ ਤਾਂ ਕਿ ਆਪਾਂ ਵਧੀਆ ਸੋਸਾਇਟੀ ਸਿਰਜ ਸਕੀਏ ਫਰ ਇੰਨੇ ਵੱਡੇ ਪੁਲਿਸ ਅਫਸਰ ਦੇ ਅਧੀਨ ਮੀਟਿੰਗ ਕਰਨਾ ਇਹ ਨਹੀਂ ਸਮਝਦੇ ਤੁਸੀਂ ਕਿ ਦੇਖੋ ਪਹਿਲੀ ਵਾਰ ਹੋ ਰਹੀ ਹੈ ਵੀ ਇਟਸ ਟੂ ਲੇਟ ਨੋ ਕੋਈ ਲੇਟ ਨਹੀਂ ਹੈ ਅਸੀਂ ਤਾਂ ਸ਼ੁਰੂ ਤੋਂ ਹੀ ਮੀਟਿੰਗਾਂ ਕਰ ਰਹੇ ਹਾਂ ਕੋਈ ਪਹਿਲੀ ਵਾਰੀ ਇਹ ਮੀਟਿੰਗ ਨਹੀਂ ਹੋਈ ਮੈਂ ਬੰਡਲਾਡੇ ਮੈਂ ਬੰਡਲਾਡੇ 'ਚ ਮੇਰੇ ਆਉਣ ਤੇ ਤਾਂ ਜਿਹੜੀ ਇਹ ਮੀਟਿੰਗ ਨੂੰ ਕਹੀਦੀ ਆ ਲੇਕਿਨ ਪਹਿਲਾਂ ਸਾਡੇ ਐਸਐਸਪੀ ਡੀਐਸਪੀ ਸਾਹਿਬਾ ਨੇ ਜੋ ਮੈਂ ਡੀਐਸਪੀ ਸਾਹਿਬ ਤੋਂ ਪੁੱਛਿਆ ਕਰਦੇ ਰਹੇ ਨੇ ਮੀਟਿੰਗ ਇਹ ਪਬਲਿਕ ਮੀਟਿੰਗਾਂ ਕੁ ਅੱਜ ਦੀ ਗੱਲ ਨਹੀਂ ਹੈ ਕਿ ਸ਼ੁਰੂ ਤੋਂ ਹੀ ਇਹ ਸਾਡੇ ਸਮਾਜ ਦੇ ਵਿੱਚ ਪੁਲਿਸ ਪਬਲਿਕ ਰਿਲੇਸ਼ਨ ਡਵੈਲਪ ਕਰਨ ਲਈ ਜੜੀਆਂ ਹੁੰਦੀਆਂ ਰਹੀਆਂ ਨੇ ਔਰ ਹਮੇਸ਼ਾ ਸੇ ਕਰਦੇ ਰਹੇ ਆ ਤਰੀਕ ਤੁਸੀਂ ਕੇਐਸ ਵੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਤੁਹਾਡਾ ਜਿਹੜਾ ਨੇਮ ਆ ਸੈਕਟਰੀ ਰੱਖਿਆ ਜਾਏਗਾ ਪਰ ਦੇਖਣ ਦੇ ਵਿੱਚ ਆਇਆ ਵੀ ਇਹ ਸੈਕਟ ਰਹੁੰਦਾ ਨਹੀਂ ਇਸ ਕਰਕੇ ਪਬਲਿਕ ਡਰਦੀ ਹੈ ਇਹ ਮੰਨਦਾ ਤੁਸੀਂ ਨੋ ਇਦਾਂ ਦੀ ਕੋਈ ਗੱਲ ਨਹੀਂ ਜਿਹੜੇ ਬੰਦੇ ਨੂੰ ਕਿਸੇ ਤਰੀਕੇ ਡਾਊਟ ਹੈ ਸਾਡਾ ਕੋ ਸੋਰਸ ਬੰਦਾ ਆ ਕੇ ਪੁਲਿਸ ਨੂੰ ਦੱਸੇ ਅਸੀਂ ਉਹਦਾ ਨਾਮ ਹਮੇਸ਼ਾ ਸੈਕਟ ਰੱਖਨੇ ਆਪਣੇ ਸੋਰਸ ਦਾ ਨਾਮ ਅਸੀਂ ਹਮੇਸ਼ਾ ਸੈਕਟ ਰੱਖਨੇ ਇਹ ਤਾਂ ਮਾਨਯੋਗ ਸੁਪਰੀਮ ਕੋਰਟੋਂ ਲੋ ਵੀ ਹਦਾਇਤਾਂ ਨੇ ਕਿ ਸੋਰਸ ਦਾ ਨਾਮ ਅਸੀਂ ਡਿਸਕਲੋਜ਼ ਜਿਹੜਾ ਨਹੀਂ ਕਰਾਂਗੇ ਤੇ ਸਰ ਜੀ ਪਰਲਕ ਨੂੰ ਇਸ ਚੀਜ਼ ਤੋਂ ਡਰਨਾ ਨਹੀਂ ਚਾਹੀਦਾ ਅੱਗੇ ਆਉਣ ਇਨਫੋਰਮੇਸ਼ਨ ਦੇਣ ਖਾਸ ਤੌਰ ਤੇ ਮੈਂ ਗੱਲ ਕੀਤੀ ਸੀ ਪੇਰੈਂਟਸ ਨੂੰ ਬੱਚਿਆਂ ਦੇ ਜਿਹਨਾਂ ਦੇ ਨਸ਼ਕ ਕਰਦੇ ਨੇ ਉਹ ਪੇਰੈਂਟਸ ਅੱਗੇ ਹੋ ਕੇ ਗੱਲ ਕਰਨ ਕਿ ਉਹਨਾਂ ਦਾ ਬੱਚਾ ਨਸ਼ਕ ਕਿੱਥੋਂ ਲੈ ਕੇ ਆਉਂਦਾ ਅਸੀਂ ਉਹ ਵੀ ਡਿਸਕਲੋਜ਼ ਨਹੀਂ ਕਿਸੇ ਨੂੰ ਕਰਾਂਗੇ ਪਰ ਜਿਹੜੇ ਸਮਗਲਰ ਨਹੀਂ ਉਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਫਰੀਜ਼ ਕਰ ਰਹੇ ਹਾਂ ਜਿਹੜੇ ਸਪਲਾਈਅਰ ਨਹੀਂ ਉਹਨਾਂ ਨੂੰ ਫੜਫੜ ਕੇ ਅਸੀਂ ਅੰਦਰ ਦੇ ਰਹੇ ਹਾਂ ਕਿ ਪਬਲਿਕ ਜੇਕਰ ਅੱਖੀ ਆ ਕੇ ਖੁੱਲਕੇ ਸਹਿਯੋਗ ਦਵੇ ਇਹ ਜਿਹੜੀ ਨਸ਼ੇ ਦੀ ਲਹਣ ਤੇ ਬੜੀ ਜਲਦੀ ਹੀ ਖਤਮ ਹੋ ਜੇ ਇੱਕ ਹਸਪਤਾਲ ਤੋਂ ਗੋਲੀਆਂ ਮਿਲਦੀਆਂ ਜੋ ਬਾਹਰ ਆ ਕੇ ਡਾਕਟਰ ਖਾਂਦੇ ਦਾ ਰੋਜ਼ ਇੱਕਾ ਜੀ ਦਿੰਦੇ ਡਾਕਟਰ ਉਹਨੂੰ ਚਾਰ-ਚਾਰ ਲਵਾਰ ਰੱਖੀਆਂ ਆ ਕੇ 50-50 ਰੁਪਏ ਦੀ ਵੇਚਦੇ ਆ ਜੀ ਉਹਨਾਂ ਤੇ ਕਈ ਵਾਰੀ ਮੈਂ ਡੀਐਸਪੀ ਐਸਐਸਪੀ ਸਾਹਿਬ ਦੇ ਵੀ ਜਾਇਆ ਡੀਐਸਪੀ ਸਾਹਿਬ ਨੂੰ ਵੀ ਮਿਲਕੀਏ ਉਹ ਵੇਚਰੋਂ ਨਹੀਂ ਹਟਦੇ ਜੀ ਆ ਕੇ ਧੰਦਾ ਬਣਾ ਲਿਆ ਇਹਦੇ ਸਬੰਧ ਵਿੱਚ ਮੈਂ ਡੀਸੀ ਸਾਹਿਬ ਨੂੰ ਵੀ ਰਿਕਵੈਸਟ ਕਰਾਂਗਾ ਐਸ.ਐਸ.ਪੀ ਸਾਹਿਬ ਵੀ ਇੱਥੇ ਨੇ ਇਹ ਤੁਹਾਡੇ ਕਨਸਰਨਡ ਐਸਐਮਓ ਨਾਲ ਤੇ ਸੀਐਮਓ ਨਾਲ ਤਾਲਮਲ ਪੈਦਾ ਕਰਕੇ ਵੀ ਜਿੰਨੀ ਉਹਨਾਂ ਦੀ ਰਿਕੁਆਇਰਮੈਂਟ ਹੁੰਦੀ ਹੈ ਨਸ਼ੇ ਛਡਾਉਣ ਵਾਲਿਆਂ ਦੀ ਉਹਨਾਂ ਨੂੰ ਉਨੀ ਹੀ ਦੇਣ ਇਹ ਅਸੀਂ ਸਭ ਤੁਸੀਂ ਡੀਸਾ ਨਾਲ ਗੱਲ ਕਰਕੇ ਉਹਨਾਂ ਦੀ ਮੀਟਿੰਗ ਕਰ ਕਰ ਸਰ ਹੋਰ ਕੀ ਸੁਨੇਹਾ ਦੇਣਾ ਚਾਹੁੰਦੇ ਨੌਜਵਾਨਾਂ ਨੂੰ ਖਾਸ ਕਰਕੇ ਕੀ ਨੌਜਵਾਨਾਂ ਨੂੰ ਇਹ ਆ ਵੀ ਖੇਡਾਂ ਵਾਲੇ ਪਾਸੇ ਅੱਗੇ ਆਉਣ ਪੜਨ ਵਾਲੇ ਪਾਸੇ ਅੱਗੇ ਆਉਣ ਬੜੀਆਂ ਭਰਤੀਆਂ ਆ ਰਹੀਆਂ ਨੇ ਆਪਣੀ ਸਿਹਤ ਨੂੰ ਕਾਇਮ ਕਰਨ ਤੰਦਰੁਸਤ ਰਹਿਣ ਤਾਂ ਕਿ ਅਸੀਂ ਕੋ ਵਧੀਆ ਸੋਸਾਇਟੀ ਦੇ ਵਿੱਚ ਕੰਮ ਕਰ ਸਕੀਏ ਹਰੇਕ ਕੰਮ ਦੇ ਵਿੱਚ ਹਿੱਸਾ ਲੈਣ ਨੌਜਵਾਨ ਆ ਨਸ਼ੇ ਛੱਡ ਕੇ ਆਪਣੇ ਸਰੀਰ ਨੂੰ ਤੰਦਰੁਸਤ ਬਣਾਉਣ ਜਿੱਥੇ ਨੌਜਵਾਨ ਸਾਡਾ ਤੰਦਰੁਸਤ ਸਾਡਾ ਦੇਸ਼ ਤੰਦਰੁਸਤ ਸਾਡੀ ਸਟੇਟ ਤੰਦਰੁਸਤ ਉਹਨਾਂ ਦੇ ਪਰਿਵਾਰ ਜਿਹੜੇ ਨੇ ਉਹ ਤੰਦਰੁਸਤ ਨੇ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਖੇੜੇ ਆਉਣ ਬਹੁਤ ਬਹੁਤ ਥੈਂਕ ਯੂ ਸਰ